ਦੇਖੋ, ਮੈਂ ਤਾਂ ਪਹਿਲੇ ਦਿਨ ਤੋਂ ਕਹਿ ਰਿਹਾ, ਚਾਰ ਸਾਲਾਂ 'ਚ ਜੇ ਕੋਈ ਸਰਕਾਰ ਦਾ ਕੋਈ ਰਿਪੋਰਟ ਕਾਰਡ ਹੈ ਤਾਂ ਉਹ ਪੋਲੀਟੀਕਲ ਵੈਂਡੇਟਾ ਹੈ। ਉਹ ਸਿਆਸੀ ਮਫਾਦਾਂ ਦੇ ਨਾਲ ਵਿਰੋਧੀਆਂ ਨੂੰ ਨੁੱਕਰੇ ਲਾਉਣ, ਵਿਰੋਧੀਆਂ ਨੂੰ ਤੇ ਪਰਚੇ ਦਰਜ ਕਰਨਾ ਵਾ। ਹੋਰ ਕੋਈ ਇਹਨਾਂ ਦਾ ਚਾਰ ਸਾਲ ਦੇ ਵਿੱਚ ਕੋਈ ਕੰਮ ਨਹੀਂ ਜਿਹੜਾ ਆਪਾਂ ਗਿਣਾ ਸਕਦੇ ਹੋਈਏ ਵੀ ਇਹਨਾਂ ਨੇ ਕੋਈ ਬਾਹਰ ਮਾਰਕੇ ਵਾਲਾ ਕੀਤਾ। ਸੋ ਅੱਜ ਉਹਦੀ ਇੱਕ ਤਾਜ਼ਾ ਮਿਸਾਲ ਹੈ ਕਿ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਉੱਪਰ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ, ਬੁਖਲਾਹਟ ਜਾ ਕੇ ਕੀਤੀ ਹੈ। ਇੱਕ ਪਾਸੇ ਕੇਜਰੀਵਾਲ ਸਾਹਿਬ ਉਹਨਾਂ ਤੋਂ ਮਾਫੀ ਮੰਗ ਰਹੇ ਨੇ ਔਰ ਦੂਜੇ ਪਾਸੇ ਅੱਜ ਤੁਸੀਂ ਉਹਨਾਂ ਤੇ ਜਿਹੜਾ ਵਾ ਉਹ ਵਿਜੀਲੈਂਸ ਦੀ ਕਾਰਵਾਈ ਕਰ ਰਹੇ ਹੋ। ਔਰ ਕਿਸੇ ਦੇ ਘਰ 'ਚ ਇਸ ਤਰ੍ਹਾਂ ਧੱਕੇ ਨਾਲ ਜਾ ਕੇ ਵੜਨਾ ਔਰ ਬਿਨਾਂ ਕਿਸੇ ਦੱਸੇ ਤੋਂ, ਬਿਨਾਂ ਕਿਸੇ ਨੋਟਿਸ ਤੋਂ, ਔਰ ਇਸ ਤਰ੍ਹਾਂ ਚਲੇ ਜਾਣਾ ਜਿਵੇਂ ਕੋਈ ਕੋਈ ਡਰੈਡਡ ਮਿਲੀਟੈਂਟ, ਕੋਈ ਵੱਡਾ ਕੋਈ ਅੱਤਵਾਦੀ ਹੁੰਦਾ। ਤੁਸੀਂ ਉਹਦੇ ਘਰ ਜਾ ਕੇ ਉੱਥੇ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ, ਖਾਸ ਕਰ ਉਹਨਾਂ ਦੀ ਵਿਧਾਇਕ ਜਿਹੜੀ ਬੀਬੀ ਐਮਐਲਏ ਨੇ, ਉਹਨਾਂ ਦੇ ਮਿਸਿਸ ਔਰ ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਟੈਰੋਰਾਈਜ਼ ਕਰਦੇ ਹੋ। ਸੋ ਇਹ ਬਹੁਤ ਮੰਦਭਾਗੀਆਂ ਗੱਲਾਂ ਨੇ। ਕੋਈ ਉਹ ਭੱਜਣ ਵਾਲੇ ਨਹੀਂ ਸੀਗੇ। ਜੇ ਗੱਲ ਉਹਨਾਂ ਨੂੰ ਕਿਸੇ ਕੇਸ ਦੇ ਵਿੱਚ ਉਹ ਲੋੜੀਂਦੇ ਸੀਗੇ ਤਾਂ ਬਕਾਇਦਾ ਤੌਰ ਤੇ ਉਹਨਾਂ ਨੂੰ ਨੋਟਿਸ ਘੱਲਿਆ ਜਾਂਦਾ ਤਾਂ ਉਹ ਆਪ ਹੀ ਪੇਸ਼ ਹੋ ਜਾਂਦੇ। ਪਰ ਜਾਣ ਬੁੱਝ ਕੇ ਡਰਾਉਣ ਧਮਕਾਉਣ ਦੀ ਜਿਹੜੀ ਰਾਜਨੀਤੀ ਆ, ਇਹ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਜਿਹੜਾ ਵਾ ਉਹ ਇੱਕ ਮੁੱਦਾ ਬਣ ਚੁੱਕਿਆ, ਵੈਪਨ ਬਣ ਚੁੱਕਿਆ, ਹਥਿਆਰ ਬਣ ਚੁੱਕਿਆ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਉਹਨਾਂ ਤੋਂ ਡਰਨ ਵਾਲੇ ਨਹੀਂ। ਅਸੀਂ ਲੋਕਾਂ ਦੀ ਭਲਾਈ ਲਈ, ਲੋਕਾਂ ਦੇ ਹਿੱਤਾਂ ਦੇ ਲਈ, ਗਰੀਬ ਲੋਕਾਂ ਲਈ, ਕਿਸਾਨਾਂ ਲਈ, ਸ਼ਹਿਰ ਦੇ ਲੋਕਾਂ ਲਈ, ਸਾਰਾ ਹਰ ਵਰਗ ਦੇ ਲਈ ਅਸੀਂ ਲੜਾਈ ਲੜਾਂਗੇ ਔਰ ਲੜਦੇ ਰਹਾਂਗੇ।
ਕੋਟਲੀ ਸਾਹਿਬ, ਛੇ ਮਹੀਨੇ ਹੁੰਦੇ ਆ ਨਗਰ ਕੌਂਸਲ ਇਲੈਕਸ਼ਨ ਹੁੰਦੇ ਨੇ, ਆਪਣਾ ਕੀ ਏਜੰਡਾ ਰਹੇਗਾ ਕੌਂਸਲ ਦਾ ਹੈਗਾ?
ਉਹ ਤੁਸੀਂ ਇਲੈਕਸ਼ਨ ਦੀ ਗੱਲ ਕਰਦੇ ਹੋ, ਆ ਦੋ ਨੰਬਰ ਵਾਰਡ ਨੇ ਤਾਂ ਦੱਸ ਹੀ ਦਿੱਤਾ। ਇਹਨਾਂ ਦਾ ਪਿਛਲੀ ਵਾਰ ਤੇਤੀ ਵਾਰਡਾਂ ਵਿੱਚੋਂ ਸਿਰਫ ਇੱਕ ਉਮੀਦਵਾਰ ਜਿੱਤਿਆ ਸੀ ਔਰ ਮੈਂ ਦਾਅਵਾ ਕਰਦਾ ਐਤਕੀ ਜ਼ੀਰੋ ਜਿੱਤੇਗਾ, ਜ਼ੀਰੋ, ਇੱਕ ਵੀ ਬੰਦਾ ਨਹੀਂ ਜਿੱਤਣਾ ਇਹਨਾਂ ਦਾ, ਕਿਉਂਕਿ ਸ਼ਹਿਰ ਦਾ ਅੱਜ ਨਰਕ ਬਣਾਤਾ ਇਹਨਾਂ ਨੇ ਔਰ ਸ਼ਹਿਰ ਨੂੰ ਬਰਬਾਦ ਕਰਕੇ ਰੱਖ ਦਿੱਤਾ। ਔਰ ਜਿੰਨਾ ਭ੍ਰਿਸ਼ਟਾਚਾਰ, ਜਿੰਨਾ ਇਹ ਲੁੱਟ ਖਸੁੱਟ ਕਰ ਰਹੇ ਨੇ, ਇਹਨਾਂ ਨੇ ਤਾਂ ਸਾਰੇ ਰਿਕਾਰਡ ਤੋੜ ਦਿੱਤੇ। ਸੋ ਇਸ ਕਰਕੇ ਲੋਕ ਜਿਹੜੇ ਨੇ ਉਹ ਸਭ ਜਾਣਦੇ, ਜਨਤਾ ਸਭ ਕੁਝ ਜਾਣਦੀ ਹੈ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।